ਕਾਦਰੀ ਮਨ ਲੱਗੇ ਸੀ 21 ਪ੍ਰੋਬਲਮ ਸੀ ਲੋਕ ਕਹਿੰਦੇ ਔਰ ਕੀ ਹਲ ਕੀਤੋ ਦੇਖੋ ਜੀ ਲੋਕਾਂ ਦੀ ਜਿਹੜੀ ਗੁਦਾਸਪੁਰਵਾਸੀਆਂ ਦੀ ਮੇਨ ਪ੍ਰੋਬਲਮ ਹੈ ਹੀ ਹੈ ਕਿ ਰਿਗਾਰਡਿੰਗ ਪਹਿਲਾ ਤੇ ਕੂੜਾ ਤੇ ਦੂਜਾ ਜਿਹੜਾ ਹੈ ਆਪਣਾ ਸੀਵਰੇਜ ਦਾ ਉਹ ਹੁਣ ਤੁਹਾਨੂੰ ਪਤਾ ਹੀ ਹੈ ਕਿ ਰੋਜ਼ ਮੇਰੇ ਵੱਲੋਂ ਸਵਰੇਜ ਜਿਹੜਾ ਹੈ ਕਿ ਗਲੀ ਗਲੀ ਦਾ ਦੌਰਾ ਕੀਤਾ ਜਾਂਦਾ ਹੈ ਮੇਨ ਇਹੀ ਗੱਲ ਹੈ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਪ੍ਰਸ਼ਾਸਨ ਛੁੰਦਾ ਨਹੀਂ ਜਾਂ ਪ੍ਰਸ਼ਾਸਨ ਉਹਨਾਂ ਤੱਕ ਪਹੁੰਚਦਾ ਨਹੀਂ ਜਿੱਦਾਂ ਕਿ ਸਾਡੀ ਸਰਕਾਰ ਦਾ ਮੇਨ ਇਹੀ ਹੈ ਕਿ ਅਫਸਰ ਸਹਿਬਾਨ ਲੋਕਾਂ ਤੱਕ ਜਾਣ ਤੁਨਾਂ ਦੀਆਂ ਮੁਸ਼ਕਲਾਂ ਸਮਝਣ ਉਸ ਸਬੰਧੀ ਹੀ ਡੇਲੀ ਵੇਰੀਬਲੋ ਕੀਤੀ ਜਾਂਦੀ ਹੈ ਅੱਜ ਅਸੀਂ ਗਏ ਸੀ ਕਿ ਮੁਹੱਲੇ 'ਚ ਉੱਥੇ ਲੋਕਾਂ ਨੇ ਕਿਹਾ ਕਿ ਸਾਡਾ ਜਿਹੜਾ ਸੀਵਰੇਜ ਹੈ ਉਹ ਓਵਰਫਲੋਡ ਆ ਸਾਫ਼ ਨਹੀਂ ਹੋਇਆ ਉਸ ਤੋਂ ਸਬੰਧੀ ਜਿਹੜਾ ਸੁਪਰਵਾਈਜ਼ਰ ਸੇਗੀ ਉਹਨੂੰ ਕਲੀਅਰ ਇਨਸਟਰਕਟ ਕਰ ਦਿੱਤਾ ਕਿ ਟਾਈਮ ਟੂ ਟਾਈਮ ਇਹਨਾਂ ਦਾ ਜਿਹੜਾ ਆਪਣੇ ਨਾਲੇ ਨੇ ਉਹ ਸਾਫ਼ ਹੋਣੇ ਚਾਹੀਦੇ ਆ ਦੂਸਰੀ ਗੱਲ ਜਿਹੜੀ ਫਲੋ ਦੀ ਅੱਗੇ ਸੀਗੀ ਉਹਦੇ ਸਬੰਧੀ ਜਿਹੜਾ ਪਾਈਪ ਵੱਡਾ ਕਰਨਾ ਉਹ ਵੀ ਐਸਸੀਨ ਬਲੈਕ ਇਨਸਟਰਕਟ ਕਰ ਦਿੱਤਾ ਇਸ ਸਬੰਧੀ ਜਿਹੜਾ ਮਤਾ ਪਾ ਕੇ ਉਹ ਜਿਹੜਾ ਵੱਡਾ ਕਰਾਇਆ ਜਾ ਤੀਸਰਾ ਗੱਲ ਰਿਗਾਰਡਿੰਗ ਕੂੜੇ ਦੀ ਇਸ ਵਿੱਚ ਜਿਹੜਾ ਸੁਪਰਵਾਈਜ਼ਰ ਹੈ ਉਹਨੂੰ ਇਸ ਵਾਰ ਜਿਹੜੀ ਹੈ ਹਦਾਇਤ ਕਰ ਦਿੱਤੀ ਗਈ ਹੈ ਸ਼ਕਤੀ ਨਾਲ ਕਿ ਅੱਗੇ ਤੋਂ ਕਿਸੇ ਵੀ ਤਰ੍ਹਾਂ ਦਾ ਅਗਰ ਕੂੜਾ ਨਾ ਚੁੱਕਿਆ ਗਿਆ ਤੇ ਨਰੋਲ ਜ਼ਿੰਮੇਵਾਰੀ ਸੁਪਰਵਾਈਜ਼ਰਾਂ ਦੀ ਹੋਣਗੀ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ ਸੀਵਰੇਜ ਕਰਕੇ ਉਹਨਾਂ ਨੂੰ ਕਾਫੀ ਪ੍ਰੋਬਲਮ ਆ ਰਹੀ ਹੈ ਇੱਕ ਵੀਡੀਓ ਵੀ viral ਹੋ ਰਹੀ ਹੈ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਤਾਂ ਦੇਖੋ ਸੀਵਰੇਜ ਦੀਆਂ ਦੋ ਗੱਲਾਂ ਇੱਕ ਤਾਂ ਸੀਵਰੇਜ ਜਿਹੜਾ ਸਾਡੇ ਸੀਵਰੇਜ ਬੋਰਡ ਵੱਲੋਂ ਪਾਇਆ ਗਿਆ ਜਿਹੜਾ ক্লোਜ਼ਡ ਹੈ ਦੂਸਰਾ ਸ਼ਹਿਰ ਦੇ ਵਿੱਚ ਓਪਨ ਨਾਲੇ ਨੇ ਹੁਣ ਜਿਸ ਤੂੰ ਬਾਰਿਸ਼ ਹੁੰਦੀ ਆ ਕਿਉਂਕਿ ਸ਼ਾਇਦ ਤੁਸੀਂ ਜਾਣਦੇ ਹੋ ਕਿ ਸ਼ਹਿਰ ਜਿਹੜਾ ਨੀਮਾ ਹੈ ਕੰਪੈਰੀਟਿਵ ਟੂ ਜਿਹੜਾ ਬਾਕੀ ਏਰੀਆ ਡਿਵੈਲਪ ਹੋਇਆ ਉਹ ਜਿਹੜੇ ਓਪਨ ਨਾਲੇ ਨੇ ਉਹ ਅਸੀਂ ਪਿਛੇ ਸੀਵਰੇਜ ਬੋਰਡ ਨਾਲ ਮੀਟਿੰਗ ਵੀ ਕੀਤੀ ਸੀ ਉਹਨੂੰ ਵੀ ਅਸੀਂ ਕਲੋਜ਼ ਕਰਵਾ ਕੇ ਸੀਵਰੇਜ ਦੇ ਨਾਲ ਅਟੈਚ ਕਰਾ ਰਹੇ ਹਾਂ ਤਾਂ ਕਿ ਜਦੋਂ ਜਿਹੜਾ ਪਾਣੀ ਨੋਰਮਲੀ ਲੋਕਾਂ ਦਾ ਘਰਾਂ ਦਾ ਗੰਦਾ ਪਾਣੀ ਆਂਦਾ ਉਹ ਸਾਫ਼ ਹੋ ਕੇ ਸੀਵਰੇਜ ਦੇ ਥਰੂ ਜਨਨ ਦਾ ਆਪਣਾ ਸਾਈਟ ਹੈ ਉਰ ਤੇ ਚਲ ਜੇ ਦੂਸਰੀ ਗੱਲ ਰਹਿ ਗਈ ਓਪਨ ਨਾਲੀਆਂ ਦੀ ਉਹ ਟਾਈਮ ਟੂ ਟਾਈਮ ਅਸੀਂ ਲੱਗੇ ਹੋਇਆ ਸਫਾਈ ਕਰਾਂਦੀ ਹੁਣ ਜਿਹੜਾ ਨਵੇਂ ਪੱਖ ਆ ਜਿੱਥੇ ਜਿੱਥੇ ਬਲੋਕੇਜ ਹੈ ਉਹ ਵੀ ਸਹਾਇਤ ਕੀਤੀ ਗਈ ਹੈ ਕਿ ਜਾਂ ਜਿਹੜੇ ਸੜਕ ਦੇ ਥੱਲੇ ਜੇ ਆਪਣੇ ਵੱਡੇ ਨਾਲੇ ਜਾਂ ਜਿਹੜੇ ਅਸੀਂ ਪਾਈਪਾਂ ਪਾਈਆਂ ਬਲੌਕਡ ਹੈ ਉਹਨੂੰ ਕਿਸੇ ਤਰੀਕੇ ਦੇ ਨਾਲ ਇਨੋਵੇਟਿਵ ਵੇ ਦੇ ਨਾਲ ਕਿਉਂਕਿ ਬੰਦਾ ਤੇ ਅਸੀਂ ਮੈਨੂਅਲੀ ਅੰਦਰ ਬਾੜ ਨਹੀਂ ਸਕਦੇ ਇਸ ਕਰਕੇ ਅਸੀਂ ਟਰੈਕਟਰ ਦੇ ਪਿੱਛੇ ਸ਼ਾਫਟ ਬਣਾ ਕੇ ਇਨੋਵੇਟਿਵ ਵੇ ਦੇ ਨਾਲ ਖੋਲਣ ਦੀ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਤੇ ਸਾਨੂੰ ਆਸ ਹੈ ਕਿ ਇਹ ਬਰਸਾਤਾਂ ਦੇ ਵਿੱਚ ਤੇ ਅਸੀਂ ਜਿੰਨੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਦੇ ਘਰਾਂ 'ਚ ਪਾਣੀ ਨਾ ਆਏ ਨੈਕਸਟ ਜਿਹੜੇ ਮੌਨਸੂਨ ਤੋਂ ਪਹਿਲਾਂ-ਪਹਿਲਾਂ ਸਾਡੇ ਸਾਰੇ ਨਾਲੇ ਜਿਹੜੇ ਆ ਉਹ ਅਸੀਂ ਸੀਵਰੇਜ ਪੂਰਨਾ ਅਟੈਚ ਕਰਾਂਗੇ ਦੂਸਰੀ ਗੱਲ ਕਿਸੇ ਦੇ ਘਰ ਦੀ ਜਿਹੜੀ ਸਮੱਸਿਆ ਹੈ ਕਿ ਨੀਵੇਂ ਹੋਣ ਕਰਕੇ ਪਾਣੀ ਆ ਜਾਂਦਾ ਉਹ ਕੰਮ ਜਿਹੜਾ ਹੈ ਕਿ ਨੈਕਸਟ ਮੌਨਸੂਨ ਤੱਕ ਪਹਿਲਾਂ-ਪਹਿਲਾਂ ਅਸੀਂ ਕਲੀਅਰ ਕਰਾਂਗੇ ਲੇਕਿਨ ਇੱਕ ਤੋਂ ਪ੍ਰੋਬਲਮ ਲੋਕਾਂ ਨੇ ਜਿਹੜੀ ਦੱਸੀ ਹੈ ਕਿ ਕੁਝ ਲੋਕਾਂ ਨੇ ਵੱਖੋ ਵੋਟ ਦੀ ਜ਼ਮੀਨ ਆ ਉਹਨਾਂ ਕੋਲ ਉਹਨਾਂ ਨੇ ਨਾਲੇ ਬੰਦ ਕਰ ਦਿੱਤੇ ਤੇ ਵੀ ਪਹਿਲੇ ਪਹਿਲੀ ਨੂੰ ਪਾਣੀ ਲੱਗਦਾ ਸੀ ਉਹ ਬੰਦ ਕਰਤੇ ਚੈਂਬਰ ਲਾਤੇ ਉਹਦੇ ਕਰਕੇ ਪ੍ਰੋਬਲਮ ਆ ਗਈ ਦੇਖੋ ਜੀ ਇਸੇ ਸੰਬੰਧੀ ਗੱਲ ਹੁੰਦੀ ਹੈ ਮੌਕਾ ਵੇਖਣ ਦੀ ਅੱਜ ਵੇਖਿਆ ਗਿਆ ਮੇਰੇ ਕੱਲ ਹੀ ਧਿਆਨ ਚ ਲਿਆਂਦਾ ਉਹ ਵੀ ਮੈਨੂੰ ਕਿਸੇ ਨੇ ਫੇਸਬੁੱਕ ਤੇ ਮੈਸੇਜ ਪਾਇਆ ਸੀਗਾ ਕਿ ਸਰ ਇਦਾਂ ਦਾ ਕਰਕੇ ਸਾਡੇ ਮੈਨੂੰ ਫਿਰ ਉਹ ਫੇਸਬੁੱਕ ਦੇ ਮੈਸੇਜ ਥਰੂ ਉੱਥੇ ਪਹੁੰਚੇ ਮੈਂ ਮੌਕਾ ਵੇਖਿਆ ਕਿ ਜਿੱਦਾਂ ਕਿਸੇ ਨੇ ਬਲੋਕੇਜ ਲਾਤੀ ਹੈ ਜਾਲੀਆਂ ਲਾਤੀਆਂ ਕਿ ਅੱਗੇ ਨਾ ਜਾਏ ਉਰੇ ਵਿੱਚ ਇਹ ਹੀ ਹੈ ਕਿ ਜਿਹੜੇ ਸਾਡੀਆਂ ਪੈਪਾਂ ਉਹ ਤਾਂ ਅਸੀਂ ਵੱਡੀਆਂ ਕਰਵਾ ਰਹੇ ਹਾਂ ਦੂਸਰੀ ਗੱਲ ਕਿਸੇ ਤਰ੍ਹਾਂ ਦੇ ਵੀ ਕਿਸੇ ਨੇ ਧੱਕੇ ਦੇ ਨਾਲ ਜਾਂ ਉਹਨੂੰ ਬੰਦ ਕਰਨ ਲਈ ਛੋਟੀਆਂ ਬਰੀਕ ਜਾਲੀਆਂ ਲਾਈਆਂ ਉਹ ਵੀ ਅਸੀਂ ਹਦਾਇਤ ਕਰ ਦਿੱਤੀ ਹੈ ਇਮੀਡੀਏਟਲੀ ਰਿਮੂਵ ਕਰਵਾਤਾ ਜਾਵੇ ਤੀਸਰਾ ਜਿਹੜਾ ਮੇਰੀ ਲੋਕਾਂ ਨੂੰ ਅਪੀਲ ਹੈ ਕਿਉਂਕਿ ਜਿਹੜਾ ਪਲਾਸਟਿਕ ਦਾ ਤੁਸੀਂ ਲਿਫਾਫੇ ਆਪਣੇ ਵਿੱਚ ਸੁੱਟ ਦਿੰਦੇ ਹੋ ਨਾਲਿਆਂ 'ਚ ਸੁੱਟ ਦਿੰਦੇ ਹੋ ਉਹ ਮੇਜਨ ਕਾਰਨ ਬਣਦਾ ਕਿ ਪਾਣੀ ਅੱਗੇ ਨਾ ਜਾਂਦਾ ਤੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਅਸੀਂ ਹੁਣ ਕਮਿੰਗ ਡੇਸ ਵਿੱਚ ਇੱਕ ਟਾਸਕ ਫੋਰਸ ਤਿਆਰ ਕਰ ਰਹੇ ਹਾਂ ਜੋ ਘਰ-ਘਰ ਜਾ ਕੇ ਦੁਕਾਨ ਤੇ ਜਾ ਕੇ ਇਵਨ ਕਿ ਰਾਈਆਂ ਨੂੰ ਵੀ ਫੜੇਗੀ ਜਿਹੜਾ ਵੀ ਪਲਾਸਟਿਕ ਦਾ ਲਿਫਾਫਾ ਵਰਤਦਾ ਉਹਨੂੰ ਜਿਹੜੇ ਹੈ ਕਪੜੇ ਦੇ ਝੋਲੇ ਦਿੱਤੇ ਜਾਣਗੇ ਨਹੀਂ ਕੋਈ ਮੰਨਦਾ ਬਾਅਦ ਕਹਿਣ ਦੇ ਵਾਰਨਿੰਗ ਦੇ ਬਾਅਦ ਵੀ ਫਿਰ ਵੱਧ ਤੋਂ ਵੱਧ ਸਵਸਥ ਮਾਰਨ ਮਿਸ਼ਨ ਦੀਆਂ ਜਿਹੜਾ ਚਲਾਨ ਕੀਤਾ ਜਾਏ